ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੇਕਰ ਸਾਡੇ ਘਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਪੁਰਾਣੀਆਂ ਚੱਪਲਾਂ ਤੇ ਪੁਰਾਣੇ ਕੱਪੜੇ ਪਏ ਹੋਏ ਨੇ ਤੇ ਉਹ ਕਿਸ ਚੀਜ਼ ਦੀ ਨਿਸ਼ਾਨੀ ਤੇ ਇਸ ਦੇ ਪਿੱਛੇ ਦਾ ਕੀ ਰਾਜ ਹੁੰਦਾ ਹੈ। ਜੇਕਰ ਤੁਸੀਂ ਇਹ ਰਾਜ ਜਾਣ ਜਾਓਗੇ ਤਾਂ ਤੁਸੀਂ ਵੀ ਅੱਜ ਹੀ ਆਪਣੇ ਘਰ ਦੇ ਵਿੱਚੋਂ ਪੁਰਾਣੇ ਪਏ ਹੋਏ ਕਾਫੀ ਲੰਬੇ ਸਮੇਂ ਤੋਂ ਕੱਪੜੇ ਤੇ ਟੁੱਟੀਆਂ ਹੋਈਆਂ ਚੱਪਲਾਂ ਨੂੰ ਬਾਹਰ ਕੱਢ ਕੇ ਸੁੱਟ ਦਿਓਗੇ। ਇਸੇ ਤਰ੍ਹਾਂ ਕਈ ਵਾਰ ਕੀ ਲੋਕ ਕਰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਜਦੋਂ ਪਏ ਹੋਏ ਕੱਪੜੇ ਫਟ ਵੀ ਜਾਂਦੇ ਨੇ, ਉਹ ਯੂਜ਼ ਵੀ ਨਹੀਂ ਕਰਦੇ, ਵਰਤੋਂ ਦੇ ਵਿੱਚ ਵੀ ਨਹੀਂ ਆਉਂਦੇ, ਪਰ ਫਿਰ ਵੀ ਉਹਨਾਂ ਨੂੰ ਆਪਣੀ ਅਲਮਾਰੀ ਦੇ ਵਿੱਚ ਹੀ ਉਹਨਾਂ ਨੇ ਰੱਖਿਆ ਹੁੰਦਾ ਹੈ। ਤੇ ਇਸੇ ਤਰ੍ਹਾਂ ਹੀ ਜੇਕਰ ਉਹਨਾਂ ਦੀ ਚੱਪਲ ਜਾਂ ਫਿਰ ਬੂਟ ਟੁੱਟ ਜਾਂਦੇ ਨੇ ਤਾਂ ਉਹਨਾਂ ਨੂੰ ਫਿਰ ਵੀ ਉਹ ਸ਼ੂ ਰੈਕ ਦੇ ਵਿੱਚ ਹੀ ਰੱਖਦੇ ਨੇ, ਸੁੱਟਦੇ ਨਹੀਂ। ਤਾਂ ਇਹ ਸਭ ਕਰਨ ਦੇ ਨਾਲ ਸਾਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਕੀ ਕੁਝ ਸਾਡੇ ਘਰ ਦੇ ਵਿੱਚ ਵਾਪਰ ਸਕਦਾ ਏ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਵੀ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਇਸੇ ਤਰ੍ਹਾਂ ਕਈ ਵਾਰ ਅਸੀਂ ਕੀ ਕਰਦੇ ਹਾਂ, ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਹੜੀਆਂ ਗਲਤੀਆਂ ਨੂੰ ਕਰਕੇ ਨਾ ਤਾਂ ਸਾਡੇ ਘਰ ਦੇ ਵਿੱਚ ਬਰਕਤ ਰਹਿੰਦੀ ਏ ਤੇ ਜਿਸ ਦੇ ਨਾਲ ਸਾਨੂੰ ਆਪਣੇ ਘਰ ਦੇ ਵਿੱਚ ਗਰੀਬੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਬਰਕਤ ਰਹੇ, ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇ, ਤਾਂ ਇਸ ਵੀਡੀਓ ਨੂੰ ਤੁਸੀਂ ਪੂਰੇ ਧਿਆਨ ਦੇ ਨਾਲ ਸੁਣਿਓ ਬਿਨਾਂ ਸਕਿਪ ਕੀਤੇ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲੀ ਹੈ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹਨਾਂ ਗਲਤੀਆਂ ਦੇ ਬਾਰੇ ਦੱਸਣ ਲੱਗੇ ਹਾਂ ਜੋ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹੋ, ਜਿਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਗਰੀਬੀ ਨਹੀਂ ਦੂਰ ਹੁੰਦੀ, ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਉਹ ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਇਹ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜਦੋਂ ਤੁਸੀਂ ਇਹ ਵੀਡੀਓ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਤੁਹਾਡੀਆਂ ਕਿਹੜੀਆਂ ਅਜਿਹੀਆਂ ਗਲਤੀਆਂ ਨੇ ਜਿਨ੍ਹਾਂ ਦੇ ਕਰਕੇ ਤੁਹਾਡੇ ਘਰ ਦੇ ਵਿੱਚੋਂ ਬਰਕਤ ਚਲੀ ਗਈ ਹੈ ਤੇ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸੇ ਤਰ੍ਹਾਂ ਅਸੀਂ ਕੀ ਕਰਦੇ ਹਾਂ ਕਈ ਵਾਰ ਕਿ ਜਦੋਂ ਸਾਡੀਆਂ ਚੱਪਲਾਂ, ਜੁੱਤੀਆਂ ਜਾਂ ਫਿਰ ਬੂਟ ਟੁੱਟ ਜਾਂਦੇ ਨੇ, ਅਸੀਂ ਉਹਨਾਂ ਨੂੰ ਟੁੱਟਣ ਦੇ ਬਾਵਜੂਦ ਵੀ ਸ਼ੂ ਰੈਕ ਦੇ ਵਿੱਚ ਰੱਖ ਦਿੰਦੇ ਹਾਂ। ਤੇ ਇਸੇ ਤਰ੍ਹਾਂ ਹੀ ਸਾਡੇ ਘਰ ਦੇ ਵਿੱਚ ਕਈ ਵਾਰ ਫਟੇ ਹੋਏ ਕੱਪੜੇ ਪਏ ਹੁੰਦੇ ਨੇ ਜਿਨ੍ਹਾਂ ਦੀ ਅਸੀਂ ਵਰਤੋਂ ਵੀ ਨਹੀਂ ਕਰਦੇ ਤੇ ਫਿਰ ਵੀ ਅਸੀਂ ਉਹਨਾਂ ਨੂੰ ਅਲਮਾਰੀ ਦੇ ਵਿੱਚ ਰੱਖ ਦਿੰਦੇ ਹਾਂ। ਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਚੱਪਲਾਂ ਟੁੱਟੀਆਂ ਹੋਈਆਂ ਪਈਆਂ ਨੇ, ਬੂਟ ਨੇ, ਜੁੱਤੀਆਂ ਨੇ, ਉਹਨਾਂ ਨੂੰ ਤੁਸੀਂ ਵਰਤੋਂ ਦੇ ਵਿੱਚ ਨਹੀਂ ਲੈ ਕੇ ਆਉਂਦੇ, ਬਿਲਕੁਲ ਟੁੱਟੇ ਹੋਏ ਨੇ, ਤਾਂ ਉਹਨਾਂ ਨੂੰ ਤੁਸੀਂ ਅੱਜ ਹੀ ਆਪਣੇ ਘਰ ਤੋਂ ਬਾਹਰ ਸੁੱਟ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਉਹ ਥੋੜ੍ਹਾ ਸਮਾਂ ਹੋਰ ਪੈ ਸਕਦੇ ਨੇ ਠੀਕ ਕਰਵਾਉਣ ਦੇ ਨਾਲ, ਤਾਂ ਤੁਸੀਂ ਉਹਨਾਂ ਨੂੰ ਠੀਕ ਕਰਵਾ ਕੇ ਪਾਉਣਾ ਸ਼ੁਰੂ ਕਰ ਦਿਓ। ਪਰ ਫਿਰ ਵੀ ਜੇਕਰ ਤੁਸੀਂ ਪਾਉਣਾ ਨਹੀਂ ਚਾਹੁੰਦੇ ਤਾਂ ਉਹਨਾਂ ਨੂੰ ਤੁਸੀਂ ਕਿਸੇ ਲੋੜਵੰਦ ਤੇ ਗਰੀਬ ਪਰਿਵਾਰ ਨੂੰ ਦੇ ਦਿਓ, ਕਿਉਂਕਿ ਜਦੋਂ ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਹੀ ਪਏ ਰਹਿਣ ਦਿੰਦੇ ਹੋ, ਪੁਰਾਣੀਆਂ ਜੁੱਤੀਆਂ ਨੂੰ, ਟੁੱਟੀਆਂ ਹੋਈਆਂ ਨੂੰ, ਬੂਟ ਤੇ ਕੱਪੜਿਆਂ ਨੂੰ, ਉਸ ਦੇ ਨਾਲ ਸਾਡੇ ਘਰ ਦੇ ਵਿੱਚ ਗਰੀਬੀ ਤੇ ਬਹੁਤ ਜ਼ਿਆਦਾ ਬਿਮਾਰੀ ਫੈਲ ਜਾਂਦੀ ਹੈ, ਦਲਿੱਦਰਤਾ ਆਉਂਦੀ ਹੈ ਸਾਡੇ ਘਰ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਕਿ ਇਸ ਦੇ ਨਾਲ ਸਾਡੇ ਘਰ ਦੇ ਵਿੱਚ ਗੰਦਗੀ ਵੀ ਫੈਲਦੀ ਹੈ। ਤੇ ਇਸੇ ਤਰ੍ਹਾਂ ਹੀ ਜੇਕਰ ਤੁਹਾਡੇ ਘਰ ਦੇ ਵਿੱਚ ਪਏ ਹੋਏ ਫਾਲਤੂ ਕੱਪੜੇ ਤੇ ਜੁੱਤੀਆਂ ਥੋੜ੍ਹੇ ਜਿਹੇ ਪਾਉਣ ਦੇ ਲਾਇਕ ਹੈਗੇ ਨੇ ਤਾਂ ਉਹ ਤੁਸੀਂ ਨਹੀਂ ਪਾਉਣੇ, ਤਾਂ ਤੁਸੀਂ ਕਿਸੇ ਲੋੜਵੰਦ ਪਰਿਵਾਰ ਨੂੰ ਅੱਜ ਹੀ ਦੇ ਦਿਓ। ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਲੋੜਵੰਦ ਪਰਿਵਾਰ ਨੂੰ ਦਿਓਗੇ, ਉਹ ਤੁਹਾਨੂੰ ਬਹੁਤ ਅਸੀਸਾਂ ਦੇਵੇਗਾ ਤੇ ਇੱਕ ਪੁੰਨਦਾਨ ਦਾ ਕੰਮ ਵੀ ਹੋ ਜਾਵੇਗਾ ਤੇ ਤੁਹਾਡੇ ਘਰ ਦੀ ਸਫਾਈ ਵੀ ਹੋ ਜਾਵੇਗੀ। ਇਸੇ ਤਰ੍ਹਾਂ ਜਦੋਂ ਅਸੀਂ ਘਰ ਦੇ ਵਿੱਚ ਫਟੇ ਹੋਏ ਕੱਪੜੇ ਰੱਖਦੇ ਹਾਂ ਤੇ ਇਹਨਾਂ ਨੂੰ ਰੱਖਣ ਦੇ ਨਾਲ ਸਾਡੇ ਘਰ ਦੇ ਵੀ ਫਟੇ ਹਾਲ ਹੋ ਜਾਂਦੇ ਨੇ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਹੈ। ਸੋ ਇਸ ਆਦਤ ਨੂੰ ਤੁਸੀਂ ਅੱਜ ਹੀ ਦੂਰ ਕਰੋ ਤੇ ਆਪਣੇ ਘਰ ਦੇ ਵਿੱਚੋਂ ਫਟੇ ਹੋਏ ਕੱਪੜੇ ਤੇ ਚੱਪਲਾਂ ਨੂੰ ਬਾਹਰ ਕੱਢ ਕੇ ਸੁੱਟ ਦਿਓ। ਇਸੇ ਤਰ੍ਹਾਂ ਜਿਹੜੀਆਂ ਅਸੀਂ ਜੁੱਤੀਆਂ, ਟੁੱਟੀਆਂ ਹੋਈਆਂ ਬੂਟ ਜਾਂ ਫਿਰ ਚੱਪਲਾਂ ਆਪਣੇ ਘਰ ਦੇ ਵਿੱਚ ਰੱਖਦੇ ਹਾਂ ਤੇ ਕਿਹਾ ਜਾਂਦਾ ਹੈ ਕਿ ਵਿਅਕਤੀ ਦੀ ਪਹਿਚਾਣ ਉਸ ਦੀ ਜੁੱਤੀ ਜਾਂ ਚੱਪਲ ਤੋਂ ਕੀਤੀ ਜਾਂਦੀ ਹੈ, ਤੇ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਟੁੱਟੀਆਂ ਹੋਈਆਂ ਹੀ ਚੱਪਲਾਂ, ਬੂਟ ਰੱਖਾਂਗੇ ਤਾਂ ਜਿਹੜੀ ਸਾਡੀ ਪਹਿਚਾਣ ਹੈ ਉਹ ਵੀ ਖਰਾਬ ਹੋਵੇਗੀ। ਉਸ ਦੇ ਨਾਲ ਸਾਡੇ ਘਰ ਦੇ ਵਿੱਚ ਗਰੀਬੀ ਦਾ ਵਾਸ ਹੋਵੇਗਾ, ਸਾਨੂੰ ਕਈ ਤਰ੍ਹਾਂ ਦੀਆਂ ਹੋਰ ਵੀ ਪ੍ਰੋਬਲਮ ਫੇਸ ਕਰਨੀਆਂ ਪੈਣਗੀਆਂ, ਜਿਵੇਂ ਕਿ ਸਾਡੇ ਘਰ ਦੇ ਵਿੱਚ ਦਲਿੱਦਰਤਾ ਵੱਧ ਜਾਂਦੀ ਏ, ਸਾਡਾ ਕੋਈ ਵੀ ਕੰਮ ਕਰਨ ਦਾ ਮਨ ਨਹੀਂ ਕਰਦਾ, ਜਾਂ ਫਿਰ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਵੀ ਵੱਧ ਜਾਂਦੇ ਨੇ, ਜਿਸ ਕਰਕੇ ਸਾਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਕੁਝ ਅਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਕਰਕੇ ਸਾਡੇ ਘਰ ਦਾ ਮਾਹੌਲ ਏ ਜਿਹੜਾ ਖਰਾਬ ਹੋ ਰਿਹਾ।
ਇਸੇ ਤਰ੍ਹਾਂ ਤੁਸੀਂ ਇਹ ਸਭ ਤੋਂ ਵੱਡੀ ਗਲਤੀ ਕਰਦੇ ਹੋ ਜਦੋਂ ਆਪਣੇ ਘਰ ਦੇ ਵਿੱਚ ਇਹ ਫਟੇ ਹੋਏ ਕੱਪੜੇ ਤੇ ਟੁੱਟੀਆਂ ਹੋਈਆਂ ਜੁੱਤੀਆਂ, ਚੱਪਲਾਂ ਜਾਂ ਫਿਰ ਬੂਟ ਨੂੰ ਰੱਖਦੇ ਹੋ। ਤੇ ਦੂਸਰੀ ਗਲਤੀ ਅਸੀਂ ਕਿੱਥੇ ਕਰਦੇ ਆ ਕਿ ਪਹਿਲੇ ਸਮੇਂ ਦੇ ਵਿੱਚ ਲੋਕਾਂ ਦੇ ਬਹੁਤ ਖੁੱਲ੍ਹੇ ਡੁੱਲੇ ਘਰ ਹੁੰਦੇ ਸਨ ਤੇ ਉਹਨਾਂ ਦੇ ਜਿਹੜੇ ਬਾਥਰੂਮ ਹੁੰਦੇ ਸਨ ਬਿਲਕੁਲ ਦੂਰ ਹੁੰਦੇ ਸਨ। ਤੇ ਅੱਜ ਕੱਲ੍ਹ ਫੈਸ਼ਨ ਦਾ ਦੌਰ ਹੋਣ ਦੇ ਕਾਰਨ ਜੋ ਕਿ ਘਰ ਦੇ ਵਿੱਚ ਬਾਥਰੂਮ ਅਟੈਚ ਬਣਾਏ ਜਾਂਦੇ ਨੇ, ਤੇ ਜੇਕਰ ਤੁਹਾਡੇ ਵੀ ਘਰ ਦੇ ਵਿੱਚ ਅਟੈਚ ਬਾਥਰੂਮ ਬਣੇ ਹੋਏ ਨੇ ਤਾਂ ਤੁਸੀਂ ਉਸ ਬਾਥਰੂਮ ਨੂੰ ਹਮੇਸ਼ਾ ਹਰ ਰੋਜ਼ ਤੁਸੀਂ ਸਾਫ਼ ਸੁਥਰਾ ਰੱਖਣਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿੱਥੇ ਘਰ ਦੇ ਵਿੱਚ ਗੰਦਗੀ ਹੁੰਦੀ ਹੈ, ਜਿੱਥੇ ਸਫਾਈ ਨਹੀਂ ਹੁੰਦੀ, ਉੱਥੇ ਮਾੜੀਆਂ ਚੀਜ਼ਾਂ ਆ ਕੇ ਬੈਠਦੀਆਂ ਨੇ, ਉੱਥੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ। ਕਿਉਂਕਿ ਜਦੋਂ ਤੁਹਾਡਾ ਬਾਥਰੂਮ ਤੁਹਾਡੇ ਬੈੱਡਰੂਮ ਦੇ ਨਾਲ ਅਟੈਚ ਹੋਵੇਗਾ ਤੇ ਤੁਸੀਂ ਉਸ ਬਾਥਰੂਮ ਦੀ ਸਫਾਈ ਨਾ ਰੱਖੋਗੇ ਤੇ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਕਿੰਨੇ ਕਿੰਨੀਆਂ ਮਾੜੀਆਂ ਸ਼ਕਤੀਆਂ ਆ ਸਕਦੀਆਂ ਨੇ, ਨਕਾਰਾਤਮਕ ਊਰਜਾ, ਨੈਗੇਟਿਵਿਟੀ ਐਨਰਜੀ ਵੱਧ ਜਾਂਦੀ ਹੈ। ਤੇ ਦੂਸਰੀ ਗੱਲ ਕਿ ਤੁਸੀਂ ਹਰ ਰੋਜ਼ ਆਪਣੇ ਬਾਥਰੂਮ ਦਾ ਗੇਟ ਨਹਾਉਣ ਤੋਂ ਬਾਅਦ ਦੇ ਵਿੱਚ ਬੰਦ ਕਰਨਾ ਹੈ। ਕਹਿਣ ਦਾ ਭਾਵ ਕਿ ਬਾਥਰੂਮ ਦਾ ਗੇਟ ਹਮੇਸ਼ਾ ਬੰਦ ਰੱਖਿਆ ਕਰੋ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਛੋਟੀਆਂ-ਛੋਟੀਆਂ ਗਲਤੀਆਂ ਸਾਨੂੰ ਜ਼ਿੰਦਗੀ ਦੇ ਵਿੱਚ ਵੱਡੀਆਂ-ਵੱਡੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ ਛੋਟੀਆਂ-ਛੋਟੀਆਂ ਗਲਤੀਆਂ ਦੇ ਕਾਰਨ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਗਰੀਬੀ ਦੂਰ ਹੋਵੇ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀ, ਲੜਾਈ, ਕਲੇਸ਼ ਦੂਰ ਹੋਵੇ, ਦਲਿੱਦਰਤਾ ਦੂਰ ਹੋਵੇ, ਤਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਤੁਸੀਂ ਨੋਟ ਕਰਕੇ ਧਿਆਨ ਦੇ ਵਿੱਚ ਰੱਖ ਸਕਦੇ ਹੋ। ਇਸੇ ਤਰ੍ਹਾਂ ਦੂਸਰੀ ਗਲਤੀ ਅਸੀਂ ਇੱਥੇ ਕਰਦੇ ਹਾਂ ਕਿ ਜਿਵੇਂ ਅਸੀਂ ਕੋਈ ਜੌਬ ਤੇ ਲੱਗੇ ਹੁੰਦੇ ਹਾਂ ਜਾਂ ਅਸੀਂ ਕਿਸੇ ਕੰਮ ਦੇ ਕਰਕੇ ਬਹੁਤ ਜ਼ਿਆਦਾ ਬਿਜੀ ਰਹਿੰਦੇ ਹਾਂ ਤੇ ਅਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਰੱਖਿਆ ਹੁੰਦਾ ਏ ਤੇ ਉਹ ਸਾਰੇ ਸਾਡੇ ਘਰ ਦੇ ਕੰਮ ਉਹੀ ਕਰਦੀ ਏ ਜਿਸ ਨੂੰ ਅਸੀਂ ਰੱਖਿਆ ਹੁੰਦਾ ਏ। ਤੇ ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕੰਮਾਂ ਕਾਰਾਂ ਤੋਂ ਥੱਕੇ ਹੋਏ ਆਉਣੇ ਆ ਤੇ ਆ ਕੇ ਅਸੀਂ ਡਾਈਨਿੰਗ ਟੇਬਲ ਤੇ ਬੈਠ ਕੇ ਖਾਣਾ ਖਾ ਕੇ ਤੇ ਜਿਹੜੇ ਭਾਂਡੇ ਨੇ ਉਹ ਰਸੋਈ ਦੇ ਸਿੰਕ ਦੇ ਵਿੱਚ ਉਸੇ ਤਰ੍ਹਾਂ ਰੱਖ ਦਿੰਦੇ ਆ। ਤੇ ਜਦੋਂ ਅਸੀਂ ਆਪਣੀ ਰਸੋਈ ਨੂੰ ਰਾਤ ਦੇ ਸਮੇਂ ਇਸ ਤਰ੍ਹਾਂ ਜੂਠ ਰੱਖ ਕੇ ਸੌਂ ਜਾਂਦੇ ਹਾਂ ਤੇ ਸਾਡੇ ਘਰ ਦੇ ਵਿੱਚ ਦਲਿੱਦਰਤਾ ਆਉਂਦੀ ਏ ਤੇ ਸਾਨੂੰ ਗਰੀਬੀ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਕਿਹਾ ਜਾਂਦਾ ਹੈ ਕਿ ਰਾਤ ਦੇ ਸਮੇਂ ਮਾਤਾ ਲਕਸ਼ਮੀ ਜੀ ਸਾਡੇ ਘਰ ਦੇ ਵਿੱਚ ਵਾਸ ਕਰਦੀ ਏ ਤੇ ਜੇਕਰ ਸਾਡੇ ਘਰ ਦੀ ਰਸੋਈ ਸਾਫ਼ ਸੁਥਰੀ ਨਹੀਂ ਹੁੰਦੀ ਤਾਂ ਮਾਤਾ ਲਕਸ਼ਮੀ ਸਾਡੇ ਘਰ ਤੋਂ ਚਲੀ ਜਾਂਦੀ ਏ। ਇਸੇ ਤਰ੍ਹਾਂ ਸਾਨੂੰ ਹਰ ਰੋਜ਼ ਆਪਣੇ ਘਰ ਦੀ ਰਸੋਈ ਨੂੰ ਸਾਫ਼ ਸੁਥਰੀ ਰੱਖਣਾ ਚਾਹੀਦਾ ਹੈ ਤਾਂ ਜੋ ਕਿ ਮਾਤਾ ਲਕਸ਼ਮੀ ਜੀ ਸਾਡੇ ਘਰ ਦੇ ਵਿੱਚ ਵਾਸ ਕਰੇ। ਇਸੇ ਤਰ੍ਹਾਂ ਜੇਕਰ ਤੁਸੀਂ ਬਹੁਤ ਜ਼ਿਆਦਾ ਥਕਾਵਟ ਦੇ ਵਿੱਚ ਹੁੰਦੇ ਹੋ ਤਾਂ ਤੁਸੀਂ ਬਰਤਨ ਨਹੀਂ ਵੀ ਸਾਫ਼ ਕਰ ਸਕਦੇ, ਤਾਂ ਤੁਸੀਂ ਉਹਨਾਂ ਬਰਤਨਾਂ ਦੀ ਜੂਠ ਚੰਗੀ ਤਰ੍ਹਾਂ ਉਤਾਰ ਕੇ ਤੇ ਉਹਨਾਂ ਬਰਤਨਾਂ ਨੂੰ ਤੁਸੀਂ ਕਿਸੇ ਚੀਜ਼ ਦੇ ਵਿੱਚ ਰੱਖ ਕੇ ਤੇ ਰਸੋਈ ਤੋਂ ਤੁਸੀਂ ਬਾਹਰ ਰੱਖ ਸਕਦੇ ਹੋ ਤੇ ਰਸੋਈ ਦੀ ਸਫਾਈ ਕਰਕੇ ਹੀ ਤੁਸੀਂ ਰਾਤ ਦੇ ਸਮੇਂ ਸੌਣਾ ਸ਼ੁਰੂ ਕਰੋ, ਕਿਉਂਕਿ ਰਸੋਈ ਨੂੰ ਅੰਨਪੂਰਨਾ ਮੰਨਿਆ ਜਾਂਦਾ। ਇਸ ਕਰਕੇ ਰਾਤ ਦੇ ਸਮੇਂ ਜਦੋਂ ਮਾਤਾ ਲਕਸ਼ਮੀ ਜੀ ਸਾਡੇ ਘਰ ਦੇ ਵਿੱਚ ਵਾਸ ਕਰਦੀ ਏ ਤੇ ਸਾਡੀ ਰਸੋਈ ਨੂੰ ਸਾਫ਼ ਸੁਥਰਾ ਦੇਖ ਕੇ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁੰਦੀ ਏ, ਜਿਸ ਕਰਕੇ ਸਾਨੂੰ ਕਿਸੇ ਵੀ ਮੁਸ਼ਕਲ ਤੇ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੇ ਇਸ ਤੋਂ ਇਲਾਵਾ ਚੌਥੀ ਗਲਤੀ ਅਸੀਂ ਇਹ ਕਰਨੀ ਆ ਕਿ ਅਸੀਂ ਆਪਣੇ ਘਰ ਦੇ ਵਿੱਚ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹ ਜਿਵੇਂ ਬੱਚਿਆਂ ਦੀਆਂ ਪੁਰਾਣੀਆਂ ਕਿਤਾਬਾਂ ਜਾਂ ਫਿਰ ਹੋਰ ਰੱਦੀ ਇਕੱਠੀ ਕਰਕੇ ਰੱਖ ਲੈਂਦੇ ਆ ਤੇ ਉਹਨਾਂ ਦਾ ਇਹੀ ਹਮੇਸ਼ਾ ਕਹਿਣਾ ਹੁੰਦਾ ਹੈ ਕਿ ਕੋਈ ਤਿਉਹਾਰ ਦੀਵਾਲੀ ਆਵੇਗਾ ਤੇ ਉਸ ਸਮੇਂ ਸਾਰੇ ਘਰ ਦੀ ਰੱਦੀ ਹੈ ਜਿਹੜੀ ਉਹਨੂੰ ਵੇਚਾਂਗੇ ਤੇ ਸਾਫ਼ ਸਫਾਈ ਕਰਾਂਗੇ। ਪਰ ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਤੁਹਾਡੇ ਘਰ ਦੇ ਵਿੱਚ ਜਿਹੜੀ ਮਹੀਨੇ ਵਿੱਚ ਜੋ ਵੀ ਇਹ ਕਬਾੜ ਤੇ ਰੱਦੀ ਪਈ ਹੁੰਦੀ ਏ, ਉਹ ਤੁਸੀਂ ਰੱਦੀ ਵਾਲੇ ਨੂੰ ਬੁਲਾ ਕੇ ਤੇ ਵੇਚ ਦਿਆ ਕਰੋ, ਕਿਉਂਕਿ ਜੇਕਰ ਤੁਸੀਂ ਇਸ ਤਰ੍ਹਾਂ ਕਬਾੜ ਤੇ ਰੱਦੀ ਨੂੰ ਆਪਣੇ ਘਰ ਦੇ ਵਿੱਚ ਕਾਫੀ ਲੰਬਾ ਸਮਾਂ ਰੱਖਦੇ ਹੋ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਤੇ ਤੁਹਾਡੇ ਘਰ ਦੇ ਵਿੱਚ ਦਲਿੱਦਰਤਾ ਤੇ ਗਰੀਬੀ ਦਾ ਵਾਸ ਹੁੰਦਾ, ਜਿਸ ਕਰਕੇ ਤੁਹਾਨੂੰ ਕਈ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਤੁਹਾਡੇ ਘਰ ਦੇ ਮੇਨ ਗੇਟ ਦੀ। ਤੁਹਾਡੇ ਘਰ ਦਾ ਮੇਨ ਗੇਟ ਕਿਤੋਂ ਵੀ ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ, ਉਸ ਨੂੰ ਜੰਗ ਨਹੀਂ ਲੱਗਿਆ ਹੋਣਾ ਚਾਹੀਦਾ, ਕਿਉਂਕਿ ਸਾਡੇ ਘਰ ਦਾ ਜੇਕਰ ਮੇਨ ਗੇਟ ਹੀ ਇਸ ਤਰ੍ਹਾਂ ਟੁੱਟਿਆ ਹੋਵੇਗਾ, ਜੰਗ ਲੱਗੀ ਹੋਏਗੀ, ਤਾਂ ਸਾਡੇ ਘਰ ਦੇ ਵਿੱਚ ਬਰਕਤ ਕਿੱਥੋਂ ਆ ਸਕਦੀ ਹੈ? ਤੇ ਕਈ ਘਰਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਆਦਤ ਹੁੰਦੀ ਏ ਕਿ ਜੇਕਰ ਉਹਨਾਂ ਦੇ ਘਰ ਦੇ ਵਿੱਚ ਕੋਈ ਚੀਜ਼ ਖਰਾਬ ਹੋ ਜਾਂਦੀ ਏ ਤੇ ਉਹ ਬਿਲਕੁਲ ਵੀ ਉਸ ਚੀਜ਼ ਨੂੰ ਠੀਕ ਨਹੀਂ ਕਰਾਉਂਦੇ ਕਾਫੀ ਲੰਬਾ ਸਮਾਂ। ਇੰਨਾ ਆਲਸ ਉਹਨਾਂ ਦੇ ਵਿੱਚ ਭਰਿਆ ਹੁੰਦਾ ਹੈ ਕਿ ਸਾਲੋਂ ਸਾਲ ਜਿਹੜੀ ਚੀਜ਼ ਟੁੱਟ ਗਈ ਏ ਉਹ ਛੇਤੀ ਕਰਕੇ ਉਸ ਨੂੰ ਨਹੀਂ ਬਣਵਾਉਂਦੇ। ਇਸ ਕਰਕੇ ਤੁਹਾਡੇ ਘਰ ਦਾ ਮੇਨ ਗੇਟ ਏ ਜੋ ਉਹ ਬਿਲਕੁਲ ਨਹੀਂ ਟੁੱਟਿਆ ਹੋਣਾ ਚਾਹੀਦਾ, ਕਿਉਂਕਿ ਜਦੋਂ ਵੀ ਅਸੀਂ ਆਪਣੇ ਘਰ ਦੇ ਵਿੱਚ ਆਏ ਮਹਿਮਾਨ ਦਾ welcome ਕਰਦੇ ਹਾਂ, ਉਹ ਵੀ ਮੇਨ ਗੇਟ ਤੋਂ ਕਰਦੇ ਹਾਂ, ਤੇ ਜਦੋਂ ਕੋਈ ਅਸੀਂ ਆਪਣੇ ਘਰ ਦੇ ਵਿੱਚ ਸ਼ੁਭ ਕੰਮ ਕਰਦੇ ਹਾਂ ਜਾਂ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਉਹ ਵੀ ਮੇਨ ਗੇਟ ਤੋਂ ਹੀ ਕਰਦੇ ਹਾਂ। ਇਸ ਕਰਕੇ ਤੁਹਾਡੇ ਘਰ ਦਾ ਮੇਨ ਗੇਟ ਬਿਲਕੁਲ ਵੀ ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ।
ਤੇ ਇਸੇ ਤਰ੍ਹਾਂ ਜਦੋਂ ਮਾਤਾ ਲਕਸ਼ਮੀ ਜੀ ਤੁਹਾਡੇ ਘਰ ਦੇ ਵਿੱਚ ਵਾਸ ਕਰੇਗੀ ਤਾਂ ਉਹ ਤੁਹਾਡੇ ਘਰ ਦੇ ਮੇਨ ਗੇਟ ਨੂੰ ਦੇਖ ਕੇ ਉੱਥੇ ਸਾਫ਼ ਸਫਾਈ ਨਹੀਂ ਹੈ, ਮੇਨ ਗੇਟ ਹੈ ਜੋ ਟੁੱਟਿਆ ਹੋਇਆ, ਤਾਂ ਉੱਥੋਂ ਹੀ ਵਾਪਸ ਚਲੀ ਜਾਵੇਗੀ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਗਰੀਬੀ ਆਵੇਗੀ, ਦਲਿੱਦਰਤਾ ਤੇ ਤੁਹਾਨੂੰ ਬਿਮਾਰੀਆਂ ਤੇ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੈ ਜਿਹੜਾ ਉਹ ਵਧਿਆ ਰਹੇਗਾ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚੋਂ ਲੜਾਈ ਕਲੇਸ਼ ਦੂਰ ਹੋਵੇ, ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਡੇ ਘਰ ਦੇ ਵਿੱਚੋਂ ਦਲਿੱਦਰਤਾ ਬਿਮਾਰੀਆਂ ਦੂਰ ਹੋਣ, ਤਾਂ ਇਹ ਗਲਤੀਆਂ ਕਰਨੀਆਂ ਅੱਜ ਹੀ ਛੱਡ ਦਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।